ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜਿਹੜੀਆਂ ਤਸਵੀਰਾਂ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹਨਾਂ ਤਸਵੀਰਾਂ ਨੂੰ ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਹੁਣ ਚੋਰਾਂ ਨੇ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਕੇ ਚੋਰੀ ਦੇ ਨਾਲ ਨਾਲ ਲੋਕਾਂ ਨੂੰ ਮੌਤ ਦੇ ਘਾਟ ਉਤਾਰਨਾ ਵੀ ਸ਼ੁਰੂ ਕਰ ਦਿੱਤਾ। ਤਾਜ਼ੀ ਘਟਨਾ ਫਿਰੋਜ਼ਪੁਰ ਦੀ ਰੇਲਵੇ ਕਲੋਨੀ ਵਿੱਚ ਵਾਪਰੀ ਹੈ, ਜਿੱਥੇ ਚੋਰਾਂ ਨੇ ਇੱਕ ਘਰ ਅੰਦਰ ਦਾਖਲ ਹੋਏ, ਜਿੱਥੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਜਦ ਘਰ ਵਿੱਚ ਮੌਜੂਦ ਔਰਤ ਨੇ ਰੌਲਾ ਪਾਇਆ ਤਾਂ ਚੋਰਾਂ ਨੇ ਉਸ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਸਭ ਆਰੋਪ ਲਗਾਏ ਆ ਮ੍ਰਿਤਕ ਔਰਤ ਦੇ ਬੇਟੇ ਨੇ, ਜਿਸ ਦਾ ਕਹਿਣਾ ਹੈ ਕਿ ਉਹ ਕੰਮ ਤੇ ਗਿਆ ਹੋਇਆ ਸੀਗਾ ਅਤੇ ਜਦੋਂ ਵੀ ਉਹ ਕੰਮ ਤੇ ਜਾਂਦਾ ਤਾਂ ਬਾਹਰੋਂ ਗੇਟ ਨੂੰ ਜਿੰਦਾ ਲਗਾ ਜਾਂਦਾ। ਜਦ ਕੰਮ ਤੋਂ ਵਾਪਸ ਉਹ ਆਇਆ ਤਾਂ ਘਰ ਦਾ ਜਿੰਦਾ ਜਿਹੜਾ ਉਹ ਟੁੱਟਿਆ ਪਿਆ ਸੀਗਾ। ਜਦ ਘਰ ਅੰਦਰ ਦਾਖਲ ਹੋ ਕੇ ਉਸਨੇ ਦੇਖਿਆ ਤਾਂ ਘਰ ਦਾ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀਗਾ, ਤਾਂ ਦੂਸਰੇ ਕਮਰੇ ਵਿੱਚ ਉਸ ਦੀ ਮਾਂ ਦੀ ਲਾਸ਼ ਜਿਹੜੀ ਆ ਉਹ ਪਈ ਹੋਈ ਸੀ। ਤਾਂ ਜਿਸ ਤੋਂ ਬਾਅਦ ਤੁਰੰਤ ਉਸਨੇ ਪੁਲਿਸ ਨੂੰ ਇਤਲਾਹ ਦਿੱਤੀ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਇਸ ਸੰਬੰਧੀ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਥਾਣਾ ਸਦਰ ਦੇ ਐਸਐਚਓ ਜਸਵੰਤ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਉਹਨਾਂ ਵੱਲੋਂ ਬਰੀਕੀ ਨਾਲ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਜੋ ਵੀ ਸੱਚਾਈ ਸਾਹਮਣੇ ਆਵੇਗੀ, ਉਸ ਦੇ ਤਹਿਤ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਕੀ ਕੁਝ ਕਹਿਣਾ ਹੈ ਮ੍ਰਿਤਕ ਔਰਤ ਦੇ ਬੇਟੇ ਦਾ ਅਤੇ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਜੀ, ਕੀ ਨਾਮ ਆ ਤੁਹਾਡਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ ਜੀ ਤੇ ਉਮਰ ਮੇਰੀ ਅਠਾਈ ਸਾਲ ਹੈ ਜੀ ਤੇ ਮੇਰੇ ਮਾਤਾ ਜੀ ਦਾ ਨਾਮ ਰਣਜੀਤ ਕੌਰ ਹੈ। ਤੇ ਸਵੇਰੇ ਸਾਢੇ ਅੱਠ ਵਜੇ ਜੀ ਮੈਂ ਘਰੋਂ ਗਿਆ ਵਾਂ ਤੇ ਅੱਜ ਸਾਢੇ ਅੱਠ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਮੇਰੀ ਮਾਤਾ ਜੀ ਨਾਲ ਗੱਲ ਹੁੰਦੀ ਰਹੀ ਆ। ਤੇ ਉਸ ਤੋਂ ਬਾਅਦ ਜਦੋਂ ਮੈਂ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਨਹੀਂ ਚੱਕਿਆ ਹੈਗਾ। ਤੇ ਜਦੋਂ ਮੈਂ ਬਾਰਾਂ ਵੱਜ ਕੇ ਪਚਵੰਜਾ ਮਿੰਟ ਤੇ ਘਰੇ ਆਇਆ ਵਾਂ ਤੇ ਜਿੰਦਾ ਹੈ ਨਹੀਂ ਸੀਗਾ, ਇਕੱਲੀ ਕੁੰਡੀ ਲੱਗੀ ਹੋਈ ਸੀਗੀ। ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਚੋਰਾਂ ਨੇ ਵਾਰਦਾਤ ਕੀਤੀ ਸੀਗੀ, ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਸੀਗੇ ਤੇ ਜੋ ਵੀ ਮਾਤਾ ਜੀ ਦੇ ਪੈਸੇ ਪੂਸੇ ਸਾਰਾ ਕੁਝ ਲੈ ਕੇ ਚਲੇ ਗਏ ਨੇ।
ਕੋਈ ਪਤਾ ਲੱਗਾ ਕਿ ਕਿੰਨੇ ਜਣੇ ਸੀਗੇ ਜਿਹੜੇ ਚੋਰ ਅੰਦਰ ਦਾਖਲ?
ਇਸ ਦੇ ਬਾਰੇ ਨਹੀਂ ਪਤਾ ਲੱਗਾ ਜੀ ਕਿੰਨੇ ਜਾਣੇ ਕਿੰਨੇ ਨਹੀਂ ਆਏ। ਤੇ ਜਦੋਂ ਮੈਂ ਦੇਖਿਆ ਸੀਗਾ ਤੇ ਉਹਨਾਂ ਦੀ ਗਲ ਦੇ ਵਿੱਚ ਪਰਨਾ ਪਾਇਆ ਤੇ ਜਿਹੜਾ ਮੈਂ ਕੱਲ੍ਹ ਬੰਨਿਆ ਸੀਗਾ ਤੇ ਉਸ ਪਰਨੇ ਦੇ ਨਾਲ ਉਹਨਾਂ ਨੂੰ ਗਲ ਘੁੱਟ ਕੇ ਮਾਰਿਆ ਗਿਆ ਜੀ।
ਤੇ ਘਰੋਂ ਘਰੋਂ ਕੀ ਕੀ ਲੈ ਕੇ ਗਏ ਆ?
ਘਰੋਂ ਆਪਣੇ ਸਾਰਾ ਕੁਝ ਤਾਂ ਘਰੇ ਰਿਹਾ, ਮੈਂ ਕਿ ਪੈਸੇ ਪੂਸੇ ਲੈ ਕੇ ਗਏ ਨੇ ਤੇ ਮਾਤਾ ਜੀ ਨੂੰ।
ਕਿੰਨੇ ਪੈਸੇ ਲੈ ਗਏ?
ਮੈਂ ਕਿ ਪੈਸੇ ਹੋਣਗੇ ਆਪਣੇ ਪੰਜ ਕੁ ਹਜ਼ਾਰ ਰੁਪਇਆ ਕੋਲ ਸੀਗਾ ਮਾਤਾ ਜੀ ਦੇ।
ਹੂੰ। ਕੋਈ ਇਸ ਤੋਂ ਇਲਾਵਾ ਹੋਰ?
ਤੇ ਦੋ ਸੌ ਰੁਪਇਆ ਉਹਨਾਂ ਨੇ ਮੈਨੂੰ ਸਵੇਰੇ ਦਿੱਤਾ ਕਿ ਰੋਟੀ ਲਿਆਉਣ ਵਾਸਤੇ।
ਹੂੰ।
ਤੇ ਉਸ ਤੋਂ ਬਾਅਦ ਕਿਹਾ ਤੇ ਜਦੋਂ ਮੈਂ ਪੁੱਛਿਆ ਫੋਨ ਕਰਕੇ ਕਿ ਕੀ ਖਾਣਾ ਕੀ ਨਹੀਂ, ਤੇ ਉਸ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਮਾ- ਮਾਤਾ ਤੁਹਾਡੀ ਇੱਥੇ ਇਕੱਲੀ ਰਹਿੰਦੀ ਸੀ ਜਾਂ
ਹਾਂਜੀ, ਇਕੱਲੇ ਰਹਿੰਦੇ, ਹੈਂਡੀਕੈਪ ਸੀਗੇ ਮੇਰੇ ਮਾਤਾ ਜੀ।
ਕੋਈ ਰੰਜਿਸ਼ ਕਿਸੇ ਨਾਲ ਤਾਂ ਨਹੀਂ?
ਨਹੀਂ ਜੀ, ਕਿਸੇ ਨਾਲ ਨਹੀਂ ਜੀ।
ਕੋਈ ਸੱਟ ਸੁੱਟ ਵੀ ਹੈਗੀ ਸੀ ਸਰੀਰ ਤੇ ਜਾਂ ਨਹੀਂ, ਇਕੱਲਾ ਗਲਾ?
ਨਹੀਂ ਨਹੀਂ, ਕੋਈ ਕੁਛ ਨਹੀਂ ਜੀ, ਬਸ ਗਲਾ ਘੁੱਟ ਕੇ ਮਾਰਿਆ ਜੀ ਉਹਨਾਂ ਨੇ।
ਘਟਨਾ ਦੁਪਹਿਰ ਦੀ ਹੈ?
ਹਾਂਜੀ, ਦੁਪਹਿਰ ਦੀ ਘਟਨਾ ਹੈ ਜੀ। ਜਦੋਂ ਮੈਂ ਘਰੇ ਆਇਆ ਵਾਂ ਆਪਣੇ ਬਾਰਾਂ ਵੱਜ ਕੇ ਪਚਵੰਜਾ ਮਿੰਟ, ਜਦੋਂ ਮੈਂ ਦੇਖਿਆ ਜੀ ਤੇ ਉਦੋਂ ਮੈਂ ਕਿ ਇਕੱਲੀ ਕੁੰਡੀ ਲੱਗੀ ਹੋਈ ਸੀ। ਜਦੋਂ ਅੰਦਰ ਜਾ ਕੇ ਵੇਖਿਆ, ਅਲਮਾਰੀ ਖੁੱਲ੍ਹੀ ਹੈ, ਕੱਪੜੇ ਖਿਲਰੇ ਪਏ ਨੇ ਤੇ ਗਵਾਂਢੀਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ ਹੈਗਾ। ਤੇ ਉਹਨਾਂ ਨੇ ਮੌਕੇ ਦੇ ਬਾਅਦ ਤੇ ਇਹ ਦੱਸਿਆ ਕਿ ਸਾਢੇ ਗਿਆਰਾਂ ਵਜੇ ਤੇ ਆਪਣੀ ਬੇਟੇ ਨੂੰ ਬਾਲ ਨਿਕੇਤਨ ਸਕੂਲ ਦੇ ਕੋਲ ਗਏ ਸੀਗੇ, ਉਦੋਂ ਲੋਕ ਲੱਗਾ ਸੀਗਾ ਤੇ ਜਦੋਂ ਮੈਂ ਆਇਆ ਵਾਂ ਤੇ ਉਦੋਂ ਜੀ ਵਾਰਦਾਤ ਹੋ ਚੁੱਕੀ ਸੀਗੀ।
ਤੁਸੀਂ ਕੀ ਕੰਮ ਕਰਦੇ
ਮੈਂ ਜੀ ਆਪਣੇ ਖਲਾਸੀ ਹਾਂ ਜੀ ਆਈ ਡਬਲਿਊ ਦਫ਼ਤਰ ਦੇ ਵਿੱਚ।
ਹੂੰ।
ਹਾਂਜੀ।
ਤਾਂ ਇੱਥੇ ਰੇਲਵੇ ਦੇ ਕੁਆਟਰ ਵਿੱਚ ਰਹਿ ਰਹੇ ਹੋ?
ਹਾਂਜੀ, ਰੇਲਵੇ ਦੇ ਕੁਆਟਰ ਮੈਂ ਦੋ ਹਜ਼ਾਰ ਉੱਨੀ ਦਾ ਇੱਥੇ ਰਹਿ ਰਿਹਾ ਜੀ। ਪਹਿਲੋਂ ਵੀ ਸਾਡੇ ਚੋਰੀ ਹੋ ਚੁੱਕੀ ਤੇ ਉਦੋਂ ਵੀ ਸਮਾਨ ਸਾਰਾ ਲੈ ਗਏ ਸੀਗੇ, ਉਸ ਤੋਂ ਬਾਅਦ ਕੁਛ ਨਹੀਂ ਹੋਇਆ। ਤੇ ਦੂਸਰੀ ਵਾਰਦਾਤ ਇਹ ਹੋਈ ਹੈ ਜਿਸ ਦੇ ਵਾਸਤੇ ਕਿ ਪੈਸਾ ਵੀ ਖੋਇਆ ਗਿਆ ਤੇ ਮੇਰੀ ਮਾਤਾ ਜੀ ਨੂੰ ਵੀ ਮਾਰ ਦਿੱਤਾ ਗਿਆ।
ਘਟਨਾ ਚੋਰੀ ਦੀ ਲੱਗਦੀ ਹੈ ਜਾਂ ਕੋਈ ਹੋਰ ਲੱਗਦੀ ਹੈ?
ਨਹੀਂ, ਚੋਰੀ ਦੀ ਹੈ ਜੀ, ਕਿਉਂਕਿ ਘਰ ਦੇ ਵਿੱਚ ਜੋ ਵੀ ਸੋਨਾ ਸੀਗਾ ਉਹ ਵੀ ਲੈ ਚੁੱਕੇ ਨੇ ਜੀ।
ਬਾਈ ਜੀ, ਫਿਰੋਜ਼ਪੁਰ ਦੇ ਕੀ ਹਾਲਾਤ ਨੇ ਚੋਰੀਆਂ ਨੂੰ ਲੈ ਕੇ, ਲੁੱਟਾਂ ਨੂੰ ਲੈ ਕੇ?
ਜੋ ਦੇਖੋ ਜੀ, ਇੱਥੇ ਜੇ ਦੇਖਿਆ ਜਾਵੇ ਤੇ ਰਾਹ ਜਾਂਦਿਆਂ ਹਰ ਕਿਤੇ ਖੋਹ ਜਾਂਦੇ ਨੇ, ਕਦੀ ਫੋਨ ਖੋਇਆ ਜਾਂਦਾ ਕਿਸੇ ਦੇ, ਮੈਂ ਕਿ ਕਾਪਾ ਮਾਰਿਆ ਜਾਂਦਾ, ਕਦੀ ਕੁਛ। ਸਾਡੇ ਪਹਿਲੋਂ ਵੀ ਚੋਰੀ ਹੋ ਚੁੱਕੀ ਪਿਛਲੇ ਸਾਲ ਤੇ ਇਸ ਵਾਰ ਉਹਨਾਂ ਨੇ ਵੇਖਿਆ ਕਿ ਇਕੱਲੀ ਮਾਤਾ ਜੀ ਬੈਠੇ ਨੇ ਘਰੇ ਤੇ ਜਦੋਂ ਮਾਤਾ ਜੀ ਨੇ ਕਿਤੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੂੰ ਪਛਾਣਿਆ ਹੋਊਗਾ ਤੇ ਉਹਨਾਂ ਨੇ ਜੀ ਉਹਨਾਂ ਨੂੰ ਮੈਂ ਕਿ ਡੈੱਡ ਕਰ ਦਿੱਤਾ।
ਉਦੋਂ ਜਦੋਂ ਚੋਰੀ ਹੋਈ ਸੀ, ਉਦੋਂ ਕੋਈ ਕਾਰਵਾਈ ਹੋਈ ਸੀ ਪੁਲਿਸ ਵੱਲੋਂ ਕੀਤੀ ਗਈ ਸੀ?
ਉਦੋਂ ਕਾਰਵਾਈ ਲਿਖਾ ਉਦੋਂ ਕੋਈ ਕਾਰਵਾਈ ਨਹੀਂ ਹੋਈ, ਲਿਖਾ ਕੇ ਆਏ ਸੀਗੇ, ਐਫ ਆਈ ਦਰਜ ਕਰਾਏ ਸੀਗੇ, ਕੋਈ ਸਬੂਤ ਨਹੀਂ ਮਿਲਿਆ।
ਫੜੇ ਗਏ ਸੀ ਬੰਦੇ?
ਹਾਂ
ਹੁਣ ਤਾਂ ਬਾਈ ਜੀ ਘਰੋਂ ਆ ਕੇ ਤੁਹਾਡੇ ਚੋਰੀ ਕਰਕੇ ਕਤਲ ਕਰ ਗਏ ਆ, ਤੇ ਰਾਹ ਗਲੀ ਤਾਂ ਚਲੋ ਹੁੰਦਾ ਹੀ ਸੀਗਾ।
ਹਾਂਜੀ, ਉਹ ਤਾਂ ਗਰਾਹ ਗਲੀ ਹੁੰਦਾ। ਹੁਣ ਤਾਂ ਦੇਖੋ ਜੀ, ਇਸ ਟਾਈਮ ਤੇ ਮੈਂ ਕੁਛ ਕਹਿ ਨਹੀਂ ਸਕਦਾ ਕਿ ਕਿਉਂਕਿ ਚੋਰੀਆਂ ਕਾਫੀ ਹੁੰਦੀਆਂ ਨੇ। ਅੱਜ ਸਾਡੇ ਗੁਆਂਢ ਦੇ ਵਿੱਚ ਵੀ ਚੋਰੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਕੁਆਟਰ ਇਹਨਾਂ ਦੇ ਅਕਬਰ ਜੀ ਆ, ਉਹਨਾਂ ਦੇ ਮੈਂ ਕਿ ਚੋਰੀ ਹੋਈ ਆ, ਆਰ ਪੀ ਐਫ ਦੇ ਵਿੱਚ ਲੱਗੇ ਸੀਗੇ। ਉਹਨਾਂ ਦਾ ਇੱਕ ਮੋਟਰਸਾਈਕਲ ਹੀ ਰਿਹਾ ਵਾ, ਬਾਕੀ ਉਹਨਾਂ ਦੀ ਵਰਦੀ ਤੱਕ ਲੈ ਕੇ ਗਏ ਨੇ ਜੀ।
ਤਾਂ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹ ਉਹੀ ਆ ਜੀ, ਹਾਂ ਵੀ ਕਿ ਸਾਨੂੰ ਮੈਂ ਕਿ ਪੈਸਾ ਚਾਹੀਦਾ ਵਾ, ਨਸ਼ੇ ਪੱਤੇ ਵਾਲੇ ਨੇ ਜੀ ਇੱਥੇ ਸਾਰੇ।
ਮੰਗ ਕੀ ਕਰਦੇ ਹੋ? ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰ ਕਰਨਾ ਚਾਹੁੰਦਾ ਕਿ ਜੋ ਵੀ ਮੇਰੇ ਘਰੋਂ ਗਿਆ ਵਾ ਪੈਸਾ ਧੇਲਾ, ਕਿਉਂਕਿ ਦੇਖੋ ਜੀ ਮਾਂ ਤਾਂ ਮੇਰੀ ਚੱਲ ਗਈ, ਉਹ ਤਾਂ ਆ ਨਹੀਂ ਸਕਦੀ, ਕਿਉਂਕਿ ਪਿਛਲੇ ਹਲੇ ਪਿਛਲੇ ਮਹੀਨੇ ਸੱਤ ਤਰੀਕ ਸੱਤਵੇਂ ਮਹੀਨੇ ਮੇਰੇ ਫਾਦਰ ਜੀ ਸਾਹਿਬ ਨੂੰ ਸੋਲਾਂ ਸਾਲ ਹੋਏ ਮੁੱਕਿਆਂ ਨੂੰ, ਤੇ ਉਹਨਾਂ ਤੋਂ ਬਾਅਦ ਅੱਜ ਮੈਂ ਜਦੋਂ ਵੇਖਿਆ ਤੇ ਮੇਰੀ ਮਾਤਾ ਜੀ ਪੂਰੇ ਹੋ ਗਏ ਨੇ। ਤੇ ਮੈਂ ਤਾਂ ਪੁਲਿਸ ਦੇ ਅੱਗੇ ਇਹੀ ਅਰਦਾਸ ਬੇਨਤੀ ਕਰ ਸਕਦਾ ਵਾਂ ਕਿ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਕਿ ਜਲਦ ਤੋਂ ਜਲਦ ਜਿਹੜੇ ਵੀ ਜਿਨ੍ਹਾਂ ਨੇ ਇਹ ਘਟਨਾ ਵਾਪਰੀ ਆ, ਜੋ ਮੇਰੇ ਘਰ ਵਿੱਚ ਆ, ਜਲਦ ਤੋਂ ਜਲਦ ਜਿਹੜੇ ਵੀ ਚੋਰ ਨੇ ਕਿ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੂੰ ਪੁਲਿਸ
ਮੌਕੇ ਤੇ ਪਹੁੰਚੇ ਹੋ, ਕੀ ਘਟਨਾ ਵਾਪਰੀ ਹੈ?
ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਸੁਖਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਖਲਾਸੀ ਹੈ ਇੱਥੇ ਰੇਲਵੇ 'ਚ। ਉਹਨੇ ਕਿਹਾ ਵੀ ਇਹ ਅੱਜ ਮੈਂ ਘਰੇ ਮੇਰੀ ਮਾਤਾ ਜੋ ਹੈਂਡੀਕੈਪਟ ਦੋਵਾਂ ਲੱਤਾਂ ਤੋਂ ਹੀ, ਵੀ ਮੈਂ ਜਦੋਂ ਘਰੇ ਵਾਪਸ ਆਇਆ ਤੇ ਉਹਨਾਂ ਦੀ ਡੈੱਡ ਬੋਡੀ ਉੱਥੇ ਪਈ ਹੈ। ਅਸੀਂ ਆਏ ਹਾਂ, ਅਜੇ ਮੌਕਾ ਦੇਖ ਰਹੇ ਹਾਂ ਸਾਰਾ, ਸਟੇਟਮੈਂਟ ਵਗੈਰਾ ਅਜੇ ਲਿਖ ਰਹੇ ਹਾਂ। ਇਸ ਤੋਂ ਜ਼ਿਆਦਾ ਅਜੇ ਮੈਂ ਕੁਝ ਨਹੀਂ ਦੱਸ ਸਕਦਾ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਸਾਡੇ ਫੋਰੈਂਸਿਕ ਸਾਇੰਸ ਵਾਲੇ ਵੀ ਆਏ ਹੋਏ ਆ, ਸਾਰਾ ਅਸੀਂ ਉਹ ਚੱਲ ਰਿਹਾ ਜੀ।
ਚੋਰੀ ਲੱਗਦੀ ਹੈ ਜੀ, ਚੋਰੀ ਲੱਗਦੀ ਹੈ।
ਅਜੇ ਕੁਝ ਨਹੀਂ ਕਿਹਾ ਜਾ ਸਕਦਾ ਫਿਲਹਾਲ।
ਕਿੰਨੀ ਕੁ ਉਮਰ ਕਿੰਨੀ ਕੁ ਇਹਨਾਂ ਦੀ?
ਅਜੇ ਇਹਨਾਂ ਦੀ ਮਾਤਾ ਦੀ ਉਮਰ ਪੰਜਾਹ ਬਵੰਜਾ ਸਾਲ ਹੋਵੇਗੀ। ਇਹ ਦੋਵੇਂ ਅ, ਮਾਂ ਪੁੱਤ ਹੀ ਰਹਿੰਦੇ ਸੀ। ਇਸ ਲੜਕੇ ਦਾ ਡਿਵੋਰਸ ਹੋਇਆ ਹੋਇਆ ਪਹਿਲਾਂ, ਫਾਦਰ ਦੀ ਇਹਦੀ ਡੈਥ ਹੋਈ ਹੈ। ਇਹ ਫਾਦਰ ਦੀ ਜਗ੍ਹਾ ਜੌਬ ਤੇ ਲੱਗਾ ਦੋ ਹਜ਼ਾਰ ਪੰਦਰਾਂ ਚ।
ਕੀ ਘਟਨਾ ਚੋਰੀ ਦੀ ਲੱਗਦੀ ਜਾਂ ਕੋਈ ਹੋਰ?
ਨਹੀਂ, ਅਜੇ ਕੁਝ ਨਹੀਂ ਅ, ਲੱਗ ਸਕਦਾ। ਇਹ ਅਸੀਂ ਵੱਖ-ਵੱਖ ਇਨਵੈਸਟੀਗੇਸ਼ਨ ਦਾ ਪਾਰਟ ਆ, ਹਰ ਐਂਗਲ ਤੋਂ ਦੇਖ ਰਹੇ ਹਾਂ ਅਸੀਂ।
ਪਰਿਵਾਰ ਦੇ ਕਹਿਣ ਮੁਤਾਬਕ ਕਦੋਂ ਕੁ ਘਟਨਾ ਹੋਈ ਹੈ?
ਇਹ ਲੜਕਾ ਬੋਲ ਰਿਹਾ ਵੀ ਸਾਢੇ ਅੱਠ ਵਜੇ ਮੈਂ ਸੁਬਾਹ ਗਿਆ, ਬਾਹਰੋਂ ਲੋਕ ਲਾ ਜਾਂਦਾ ਉਹਦੀ ਮਾਤਾ ਨੂੰ। ਜਦੋਂ ਮੈਂ ਵਾਪਸ ਆਇਆ ਤੇ ਬਾਹਰਲਾ ਲੋਕ ਹੈ ਨਹੀਂ ਸੀ ਤੇ ਅੰਦਰ ਦੇਖਿਆ ਜਾ ਕੇ, ਇਹ ਕਹਿੰਦਾ ਵੀ ਕਰੀਬ ਇੱਕ ਵਜੇ ਦੇ ਕਰੀਬ ਮੈਂ ਜਦੋਂ ਆਇਆ ਇਹ ਘਟਨਾ ਵਾਪਰੀ ਆ।
ਤੁਹਾਨੂੰ ਇਨਫੋਰਮੇਸ਼ਨ ਹੋ ਦਿੱਤੀ ਗਈ ਹੈ ਜੀ?
ਅ- ਅ- ਹਾਂ, ਸਾਨੂੰ ਜਦੋਂ ਇਨਫੋਰਮੇਸ਼ਨ ਅਸੀਂ ਉਸ ਵੇਲੇ ਆਏ ਹਾਂ, ਨਾਲ ਸਾਡੀ ਸਾਰੀ ਟੀਮ ਆਈ, ਅਸੀਂ ਸਾਰੇ ਪਹਿਲੋਂ ਤੋਂ ਜਾਂਚ ਕਰ ਰਹੇ ਹਾਂ।